ਬਹੁਤ ਸਵਾਗਤ ਹੈ ਮੇਰੇ ਪ੍ਰੈਸ ਦੇ ਸਾਰੇ ਸਤਿਕਾਰਯੋਗ ਵੀਰਾਂ ਦਾ ਅੱਜ ਤੁਹਾਡੇ ਰੂਬਰੂ ਹੋਣ ਲਈ ਇੱਕ ਬੜਾ ਮਹੱਤਵਪੂਰਨ ਵਿਸ਼ਾ ਜਿਹੜਾ ਕਿ ਕਿਸ ਢੰਗ ਦੇ ਨਾਲ ਸਮਾਜ ਦੇ ਅਲੱਗ-ਅਲੱਗ ਵਰਗਾਂ ਦੇ ਨਾਲ ਭੇਤ ਭਰੀ ਉਹਨਾਂ ਦੇ ਵਿੱਚ ਕਿਵੇਂ ਅਲੱਗ ਰਾਜਨੀਤੀ ਕੀਤੀ ਜਾ ਰਹੀ ਆ ਉਹਦੀ ਇੱਕ ਬਹੁਤ ਵੱਡੀ ਮਿਸਾਲ ਪਿਛਲੇ ਦਿਨੀ ਦੇਖਣ ਨੂੰ ਮਿਲੀ ਜੋ ਪ੍ਰਸਤਾਵ ਲੈ ਕੇ ਆਇਆ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ ਉਹਦੇ ਲਈ ਉਸ ਟੌਪਿਕ ਨੂੰ ਡਿਟੇਲ ਚ ਤੁਹਾਡੇ ਨਾਲ ਡਿਸਕਸ ਕਰਨ ਦੇ ਲਈ ਅੱਜ ਤੁਹਾਡੇ ਰੂਬਰੂ ਹੋ ਰਹੇ ਆ ਔਰ ਬਹੁਤ ਸਤਿਕਾਰਯੋਗ ਸਾਡੇ ਵੀਰ ਜੋ ਕਿ ਜਲੰਧਰ ਤੋਂ ਐਮਪੀ ਰਹੇ ਨੇ ਜੋ ਕਿ ਜਲੰਧਰ ਤੋਂ ਐਮਪੀ ਰਹੇ ਨੇ ਔਰ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਨੇ ਸੁਸ਼ੀਲ ਕੁਮਾਰ ਰਿੰਕੂ ਜੀ ਉਹ ਵਿਸ਼ੇਸ਼ ਤੌਰ ਤੇ ਅੱਜ ਸਾਡੇ ਚ ਮੌਜੂਦ ਨੇ ਉਹਨਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਸਾਡੇ ਸੀਨੀਅਰ ਆਗੂ ਦੀਪਿਕ ਹੌਸਲਾ ਜੀ ਡਾਕਟਰ ਸਾਹਿਬ ਮੇਰੇ ਜ਼ਿਲ੍ਹੇ ਦੇ ਮਹਾ ਮੰਤਰੀ ਯਸ਼ਪਾਲ ਜਨੋਤਰਾ ਜੀ ਸਾਡੇ ਐਸ்சி ਮੋਰਚਾ ਦੇ ਪ੍ਰਧਾਨ ਅਜੀਪਾਲ ਦਿਸ਼ਾਵਰ ਜੀ ਖਟਕ ਜੀ ਡਾਕਟਰ ਸਤੀਜ ਜੀ ਡਾਕਟਰ ਨਿਰਮਨ ਨਾਇਰ ਜੀ ਸਾਰੇ ਬੈਠੇ ਨੇ ਸੋ ਮੈਂ ਸੁਸ਼ੀਲ ਜੀ ਨੂੰ ਬੇਨਤੀ ਕਰੂੰਗਾ ਰਿੰਕੂ ਜੀ ਨੂੰ ਵੀ ਤੁਹਾਡੇ ਨਾਲ ਅੱਜ ਦਾ ਜਿਹੜਾ ਮੁੱਦਾ ਉਹਦੇ ਤੇ ਗੱਲਬਾਤ ਰੱਖਣੀ ਬਹੁਤ-ਬਹੁਤ ਧੰਨਵਾਦ ਸਾਡੇ ਭਾਰਤੀ ਜਨਤਾ ਪਾਰਟੀ ਲੁਧਿਆਣਾ ਸ਼ਹਿਰੀ ਦੇ ਪ੍ਰਧਾਨ ਰਜੇਸ਼ ਧਮਾਨ ਜੀ ਔਰ ਦਰਜਾ-ਬਦਰਜਾ ਸਾਰੇ ਸਤਿਕਾਰਯੋਗ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਸਭ ਤੋਂ ਪਹਿਲਾਂ ਮੈਂ ਪ੍ਰੈਸ ਤੋਂ ਆਏ ਹੋਏ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਪ੍ਰੈਸ ਮੀਡੀਆ ਤੋਂ ਪ੍ਰਿੰਟ ਮੀਡੀਆ ਤੋਂ ਇਲੈਕਟ੍ਰੋਨਿਕਸ ਮੀਡੀਆ ਤੋਂ ਵੱਖ-ਵੱਖ ਚੈਨਲਸ ਤੋਂ ਆਏ ਹੋਏ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਅੱਜ ਅਸੀਂ ਸ਼ਹੀਦ ਕਰਤਾਪ ਕਰਤਾਰ ਸਿੰਘ ਸਰਾਬਾ ਸਾਹਿਬ ਉਹਨਾਂ ਦੀ ਸਰਜਮੀ ਲੁਧਿਆਣਾ ਵਿਖੇ ਜਿਹੜੀ ਗੱਲ ਹੈ ਪੰਜਾਬ ਦੀ ਏਕਤਾ ਦੀ ਆਪਸੀ ਭਾਈਚਾਰੇ ਦੀ ਉਹ ਗੱਲ ਕਰਨ ਲਈ ਤੁਹਾਡੇ ਮਾਧਿਅਮ ਤੋਂ ਅੱਜ ਮੈਂ ਇੱਥੇ ਪਹੁੰਚਿਆ ਕਿਉਂਕਿ ਪਿਛਲੇ ਦਿਨੇ ਬੇਅਦਬੀ ਦਾ ਜਿਹੜਾ ਮਾਮਲਾ ਕਾਫੀ ਲੰਬੇ ਸਮੇਂ ਤੋਂ ਜਿਹੜਾ ਇਹ ਚੱਲਦਾ ਆ ਰਿਹਾ ਔਰ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਦੇ ਅੰਗਾਂ ਦੇ ਨਾਲ ਬੇਅਦਬੀ ਹੋਈ ਕਈ ਇਸ ਮੁੱਦੇ ਦੇ ਉੱਤੇ ਕਈ ਸਰਕਾਰਾਂ ਲੈ ਗਈਆਂ ਔਰ ਕਈ ਬਣ ਗਈਆਂ ਔਰ ਪਿਛਲੇ ਕਰੀਬ ਸਾਢੇ 3 ਸਾਲ ਤੋਂ ਆਮਾਦੀ ਪਾਰਟੀ ਦੀ ਸਰਕਾਰ ਇਸ ਮੁੱਦੇ ਨੂੰ ਆਮਾਦੀ ਪਾਰਟੀ ਦੀ ਸਰਕਾਰ ਨੇ ਬਹੁਤ ਹੀ ਜਿਆਦਾ ਅਖਾਇਆ ਸੀ ਬੜਾ ਗਰਮ ਕੀਤਾ ਸੀ। ਔਰ ਸਾਬਕਾ ਪੁਲਿਸ ਅਧਿਕਾਰੀ ਵਿਜੇ ਕੁਮਾਰ ਪ੍ਰਤਾਪ ਜੀ ਨੂੰ ਇੱਕ ਚਿਹਰਾ ਬਣਾ ਕੇ ਬੇਅਦਵੀਂ ਮਾਮਲਿਆਂ ਦਾ ਪੂਰੇ ਪੰਜਾਬ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਔਰ ਪੰਜਾਬ ਦੇ ਲੋਕਾਂ ਦੇ ਨਾਲ ਇਹ ਵਾਅਦਾ ਕੀਤਾ ਗਿਆ ਸੀ ਕਿ ਸਾਡੀ ਸਰਕਾਰ ਆਉਣ ਤੇ ਅਸੀਂ ਵਿਜੇ ਕੁਮਾਰ ਪ੍ਰਤਾਪ ਇਹੋ ਜੇ ਲੀਡਰਾਂ ਨੂੰ ਜਿਨ੍ਹਾਂ ਨੇ ਵਿਧਾਨ ਸਭਾ ਲੜੀ ਸੀ ਉਸ ਵੇਲੇ ਕਿ ਇਹਨਾਂ ਨੂੰ ਜ਼ਿੰਮੇਵਾਰੀਆਂ ਦਵਾਂਗੇ ਔਰ ਜਿਹੜਾ ਬੇਅਦਬੀ ਦੇ ਮਾਮਲੇ ਆ ਇਹਦਾ ਇਨਸਾਫ ਹੈ ਜਿਹੜਾ ਪੰਜਾਬ ਦੇ ਲੋਕਾਂ ਨੂੰ ਲੈ ਕੇ ਦਵਾਂਗੇ ਇਸ ਮੰਸ਼ਾ ਦੇ ਨਾਲ ਵਿਜੇ ਕੁਮਾਰ ਪ੍ਰਤਾਪ ਜੀ ਨੂੰ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚ ਸ਼ਾਮਲ ਕਰਵਾਇਆ ਸੀ ਅਸਤੀਫਾ ਦਵਾਇਆ ਸੀ ਸਮਾਂ ਬੀਤਦਾ ਗਿਆ ਸਾਢੇ 3 ਸਾਲ ਹੋ ਗਏ ਕੋਈ ਇੱਕ ਕਦਮ ਵੀ ਅੱਗੇ ਹੈ ਜਿਹੜੀ ਆਮ ਆਦਮੀ ਪਾਰਟੀ ਬੇਅਦਵੀਆਂ ਦੇ ਮਾਮਲੇ 'ਚ ਅੱਗੇ ਵਧਾ ਨਹੀਂ ਸਕੀ ਔਰ ਪਿਛਲੇ ਸਪੈਸ਼ਲ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਇੱਕ ਐਟ੍ਰੋਸਿਟੀ ਐਕਟ ਜਿਹੜਾ ਜਿਹਦਾ ਨਾਮ ਹੈ ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਐਕਟ 2025 ਇਹ ਐਕਟ ਜਿਹੜਾ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਗਿਆ ਆਮ ਆਦਮੀ ਪਾਰਟੀ ਦੇ ਸਾਰੇ ਹੀ ਜਿਹੜੇ ਵਿਧਾਇਕ ਸਨ ਉਹਨਾਂ ਨੇ ਇੱਕ ਆਵਾਜ਼ ਦੇ ਵਿੱਚ ਇਸ ਐਕਟ ਨੂੰ ਮਨਜ਼ੂਰ ਕੀਤਾ ਔਰ ਇਸ ਐਕਟ ਨੂੰ ਫਿਰ ਦੁਬਾਰਾ ਵਿਧਾਨ ਸਭਾ ਦੀ ਜਿਹੜੀ ਸਟੈਂਡਿੰਗ ਕਮੇਟੀ ਕੋਲ 6 ਮਹੀਨੇ ਲਈ ਭੇਜਿਆ ਗਿਆ ਇੱਕ ਸਵਾਲ ਖੜਾ ਹੁੰਦਾ ਹੈ ਕਿ ਕੀ ਇੰਨੀ ਛੇਤੀ ਅਗਰ ਸਟੈਂਡਿੰਗ ਕਮੇਟੀ ਦੇ ਵਿੱਚ ਵਿਚਾਰਨ ਲਈ ਭੇਜਿਆ ਜਾਣਾ ਸੀ ਤਾਂ ਫਿਰ ਲੋਡ ਕੀ ਸੀ ਐਕਟ ਨੂੰ ਵਿਧਾਨ ਸਭਾ ਦੇ ਵਿੱਚ ਪਾਸ ਕਰਨ ਦੀ ਐਕਟ ਨੂੰ ਫਰੇਮ ਕਰਨ ਦੇ ਲਈ ਉਹਦੀ ਪਰਵਾਸ਼ਾ ਸੈਟਲ ਕਰਨ ਦੇ ਲਈ ਉਹਦੇ ਸਾਰੇ ਪਹਿਲੂ ਜਿਹੜੇ ਆ ਉਹ ਵਿਚਾਰਨੇ ਬੜੇ ਜ਼ਰੂਰੀ ਸਨ ਪਰ ਬੜਾ ਅਨੰਨ ਫਨਨ ਦੇ ਵਿੱਚ ਇਸ ਐਕਟ ਨੂੰ ਪਾਸ ਕੀਤਾ ਗਿਆ ਜਿਦੇ ਵਿੱਚ ਕਿਉਂਕਿ ਪੰਜਾਬ ਦੀ ਉਹ ਪਵਿੱਤਰ ਧਰਤੀ ਜਿੱਥੇ ਸਾਡੇ ਵੇਦਾਂ ਨੇ ਸਾਡੇ ਪਵਿੱਤਰ ਵੇਦਾਂ ਨੇ ਪਵਿੱਤਰ ਗ੍ਰੰਥਾਂ ਨੇ ਇਸ ਧਰਤੀ ਦੇ ਉੱਤੇ ਜਨਮ ਲਿਆ ਔਰ ਇਸ ਧਰਤੀ ਦੇ ਉੱਤੇ ਅਗਰ ਕੋਈ ਬੇਅਦਬੀ ਹੁੰਦੀ ਹੈ ਤਾਂ ਉਸ ਬੇਅਦਬੀ ਦੇ ਉੱਤੇ ਰੋਕਥਾਮ ਲਾਉਣ ਦੇ ਲਈ ਇੱਕ ਸਖਤ ਕਾਨੂੰਨ ਬਣਾਉਣ ਦੇ ਲਈ ਇੱਕ ਐਕਟ ਆ ਪੰਜਾਬ ਸਰਕਾਰ ਜਿਹੜੀ ਉਹ ਲੈ ਕੇ ਆਈ ਹੈ ਮੈਂ ਐਕਟ ਦਾ ਔਰ ਇਹਦਾ ਸਵਾਗਤ ਕਰਦਾ ਕਿਉਂਕਿ ਪੰਜਾਬ ਹੈ ਜਿਹੜਾ ਇਹ ਹਮੇਸ਼ਾ ਜਾਤ ਪਾਤ ਤੋਂ ਉੱਪਰ ਉੱਠ ਕੇ ਪੰਜਾਬ ਔਰ ਪੰਜਾਬੀਅਤ ਨੇ ਆਪਸੀ ਜਿਹੜੀ ਸਾਂਝ ਬਣਾਈ ਹੈ ਕਿਉਂਕਿ ਸਾਨੂੰ ਸਿੱਖਿਆ ਸਾਨੂੰ ਇਸ ਮਿੱਟੀ ਦੇ ਵਿੱਚੋਂ ਜਿਹੜੀ ਸਿੱਖਿਆ ਹੀ ਇਸ ਤਰ੍ਹਾਂ ਦੀ ਮਿਲੀ ਹੈ ਇਹ ਤੇ ਅਸੀਂ ਬਿਨਾ ਕਿਸੇ ਭੇਤ ਭਾਬ ਤੋਂ ਜਾਤਾਂ ਦੇ ਉੱਪਰ ਉੱਠ ਕੇ ਰਹਿਣ ਦੀ ਸਾਨੂੰ ਹਮੇਸ਼ਾ ਸਾਡੇ ਗੁਰੂ ਸਹਿਬਾਨਾਂ ਨੇ ਸਾਡੇ ਪਵਿੱਤਰ ਗ੍ਰੰਥ ਸਾਡੀਆਂ ਸਾਡੇ ਵੇਦ ਸਾਨੂੰ ਇਸ ਗੱਲ ਦੀ ਇੱਥੇ ਸਿੱਖਿਆ ਦਿੰਦੇ ਆ ਪਰ ਬੜੀ ਮੰਤ ਭਾਗੀ ਗੱਲ ਹੈ ਕਿ ਜਦੋਂ ਪੰਜਾਬ ਸਰਕਾਰ ਇਸ ਐਕਟ ਨੂੰ ਜਦੋਂ ਫਰੇਮ ਕਰ ਰਹੀ ਸੀ ਬਣਾ ਰਹੀ ਸੀ ਤਾਂ ਉਹਦੇ ਵਿੱਚ ਜਿਹੜੀ ਐਕਟ ਦੀ ਜਿਹੜੀ ਪਰਿਭਾਸ਼ਾ ਆ ਉਸ ਪਰਿਭਾਸ਼ਾ ਦੇ ਵਿੱਚ ਸਿਰਫ ਔਰ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਉਸ ਦੇ ਭਾਗ ਜਿਸ ਵਿੱਚ ਪੋਥੀਆਂ ਸ੍ਰੀ ਗੁਰੂ ਗੰਗ ਸਾਹਿਬ ਜੀ ਦੇ ਭਾਗ ਜਿਸ ਵਿੱਚ ਪੋਥੀਆਂ ਅਤੇ ਗੁਟਕਾ ਸਾਹਿਬ ਸ਼੍ਰੀਮਦ ਭਾਗਵਤ ਗੀਤਾ ਕੁਰਾਨ ਸ਼ਰੀਫ ਅਤੇ ਪਵਿੱਤਰ ਬਾਈਬਲ ਸ਼ਾਮਲ ਹੋ ਸਕਦੇ ਹਨ ਐਟ੍ਰੋਸਿਟੀ ਐਕਟ ਦੇ ਵਿੱਚ ਜ਼ਿਕਰ ਕਰਦੇ ਹਾਂ ਪੰਜਾਬ ਸਰਕਾਰ ਦੇ ਜ਼ੈਨ ਦੇ ਵਿੱਚ ਸਿਰਫ ਇੱਕੋ ਹੀ ਗੱਲ ਜਿਹੜੀ ਹੈ ਉਹ ਆਉਂਦੀ ਹੈ ਅਸੀਂ ਸਾਰੇ ਇਹਨਾਂ ਸਤਿਕਾਰਯੋਗ ਸਾਡੇ ਜਿੰਨੇ ਵੀ ਮੈਂ ਨਾਮ ਲਏ ਆ ਸਾਡੇ ਵੇਰ ਸਾਡੇ ਗ੍ਰੰਥ ਅਸੀਂ ਇਹਨਾਂ ਦਾ ਸਤਿਕਾਰ ਕਰਦੇ ਆ ਪਰ ਕੀ ਜਿਹੜੇ ਪੰਜਾਬ ਦੇ ਵਿੱਚ ਹੋਰ ਦੂਸਰੇ ਰੀਜਨ ਹਨ ਜਿਨ੍ਹਾਂ ਦੇ ਵਿੱਚ ਸ਼੍ਰੀ ਗੁਰੂ ਵਿਦਾਸ ਮਹਾਰਾਜ ਜੀ ਉਹਨਾਂ ਦੀ ਪਵਿੱਤਰ ਪਾਵਨ ਔਰ ਪਵਿੱਤਰ ਮੂਰਤੀ ਕ੍ਰਿਪਾ ਰਵਿਦਾਸ ਮਹਾਰਾਜ ਜੀ ਦੇ ਨਾਲ ਉਹਨਾਂ ਦੀ ਜੀਵਨੀ ਦੇ ਉੱਤੇ ਸਬੰਧਿਤ ਅੰਮ੍ਰਿਤ ਬਾਣੀ ਸ਼੍ਰੀ ਹੀਰਾਨੰਦ ਜੀ ਉਹਨਾਂ ਦੁਆਰਾ ਲਿਖਿਤ ਸਤਗੁਰ ਰਵਿਦਾਸ ਮਹਾਰਾਜ ਜੀ ਦੀਆਂ ਪਾਵਨ ਉਹ ਪਵਿੱਤਰ ਉਹ ਗ੍ਰੰਥ ਉਹ ਪੋਥੀਆਂ ਭਗਵਾਨ ਵਲਮਿਕੀ ਮਹਾਰਾਜ ਉਹਨਾਂ ਦੀ ਪਵਿੱਤਰ ਪ੍ਰਤੀਮਾ ਪਵਿੱਤਰ ਮੂਰਤੀ ਔਰ ਭਗਵਾਨ ਵਲਮਿਕੀ ਮਹਾਰਾਜ ਜੀ ਦੇ ਜਿਹੜੇ ਮੰਦਰ ਹੈ ਗੁਰੂ ਘਰ ਹੈ ਗੁਰੂ ਸਥਾਨਾਂ ਦੇ ਵਿੱਚ ਰੱਖੀ ਗਈ ਉਹ ਬਾਣੀ ਪਵਿੱਤਰ ਰਵਾਇਣ ਜੋਗ ਵਿਸ਼ਿਸ਼ਟ ਗ੍ਰੰਥ ਸਤਗੁਰੂ ਕਬੀਰ ਮਹਾਰਾਜ ਜੀ ਦੀ ਮੂਰਤੀ ਉਹਨਾਂ ਦੁਆਰਾ ਉਹਨਾਂ ਦੀ ਬਾਣੀ ਦਾ ਲਿਖਤ ਜਿਹੜਾ ਗ੍ਰੰਥ ਹੈ ਬੀਜਕ ਗ੍ਰੰਥ ਜਿਹਨੂੰ ਕਹਿੰਦੇ ਆ ਇਹਦੇ ਨਾਲ ਨਾਲ ਸੰਤ ਨਾਬਾਦਾਸ ਜੀ ਮਹਾਰਾਜ ਉਹਨਾਂ ਦੀ ਮੂਰਤੀ ਉਹਨਾਂ ਦੀ ਜਿਹੜੀ ਬਾਣੀ ਹੈ ਜਿਹਨੂੰ ਭਗਤ ਮਾਲ ਦੇ ਨਾਮ ਦੇ ਨਾਲ ਉਸ ਜਿਹੜਾ ਪਵਿੱਤਰ ਗ੍ਰੰਥ ਹੈ ਅਸੀਂ ਉਹਨੂੰ ਜਾਣਦੇ ਆ ਇਹਨਾਂ ਦਾ ਕਿਸੇ ਦਾ ਵੀ ਜ਼ਿਕਰ ਕਰਨਾ ਪੰਜਾਬ ਸਰਕਾਰ ਨੇ ਜਿਹੜਾ ਇਸ ਐਕਟ ਦੇ ਵਿੱਚ ਜ਼ਰੂਰੀ ਨਹੀਂ ਸਮਝਿਆ ਇਸ ਐਕਟ ਦੇ ਵਿੱਚੋਂ ਅਗਰ ਉਹਨਾਂ ਨੇ ਜ਼ਰੂਰੀ ਨਹੀਂ ਸਮਝਿਆ ਤਾਂ ਜਿਹੜੀ ਸਰਕਾਰ ਦੀ ਮਾਨਸਿਕਤਾ ਇੱਕ ਉਹ ਨਜ਼ਰ ਆਂਦੀ ਹੈ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਕਿਸ ਤਰੀਕੇ ਦੇ ਨਾਲ ਭਾਵੇਂ ਉਹਨਾਂ ਨੇ ਵੱਡੇ ਵੱਡੇ ਦਾਅਵੇ ਕੀਤੇ ਵਾਅਦੇ ਕੀਤੇ ਕਿ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਔਰ ਇੱਕ ਐਸੀ ਸਮਾਜ ਦੇ ਵਿੱਚੋਂ ਡਿਪਟੀ ਚੀਫ ਮਨਿਸਟਰ ਉਪ ਮੁੱਖ ਮੰਤਰੀ ਹੈ ਜਿਹੜਾ ਇਹ ਵਾਅਦਾ ਕੀਤਾ ਗਿਆ ਸੀ ਜਦੋਂ ਆਮ ਆਦਮੀ ਪਾਰਟੀ ਦੇ ਮੈਨੀਫੈਸਟੋ ਦੇ ਵਿੱਚ ਹੈ ਪਰ ਹਜੇ ਤੱਕ ਕੋਈ ਗੱਲ ਨਹੀਂ ਪਿਛਲੇ ਦਿਨੀ ਐਡਵੋਕੇਟ ਜਨਰਲ ਇੱਥੇ ਬਣਾਏ ਗਏ 150 ਦੇ ਲਗਭਗ ਪੋਸਟਾਂ ਭਰੀਆਂ ਗਈਆਂ ਪਰ ਇੱਕ ਵੀ ਉਹਨਾਂ ਵਿੱਚੋਂ ਐਸਸੀ ਸਮਾਜ ਦਾ ਨਹੀਂ ਰੱਖਿਆ ਗਿਆ ਬੜਾ ਵਿਰੋਧ ਵੀ ਹੋਇਆ ਇਸ ਗੱਲ ਦਾ ਇਹਦੇ ਨਾਲ ਨਾਲ ਆਮ ਆਦਮੀ ਪਾਰਟੀ ਨੇ ਕਰੀਬ-ਕਰੀਬ ਇਥੋਂ ਔਰ ਦਿੱਲੀ ਵਿੱਚੋਂ ਔਰ ਪੰਜਾਬ ਦੇ ਵਿੱਚੋਂ 9 ਰਾਜ ਸਭਾ ਦੇ ਵਿੱਚ ਮੈਂਬਰ ਭੇਜੇ ਜਿਨ੍ਹਾਂ ਵਿੱਚੋਂ ਇੱਕ ਵੀ ਮੈਂਬਰ ਹੈ ਜਿਹੜਾ ਉਹ ਦਲੀ ਸਮਾਜ ਦੇ ਵਿੱਚੋਂ ਨਹੀਂ ਉਲਟਾ ਪੰਜਾਬ ਦੇ ਖਾਤੇ ਦੇ ਵਿੱਚ ਪਾ ਕੇ ਬਾਹਰਲੇ ਲੋਕ ਇਥੋਂ ਚੁਣ ਕੇ ਜਿਹੜੇ ਆ ਉਹ ਭੇਜ ਦਿੱਤੇ ਪਰ ਇੱਕ ਵੀ ਜਿਹੜਾ ਸ਼ੈਡਿਊਲ ਕਾਸਟ ਹੈ ਜਿਹੜਾ ਉਹ ਰਾਜ ਸਭਾ ਦੇ ਵਿੱਚ ਨਹੀਂ ਭੇਜਿਆ ਇਤੋਂ ਇਹ ਮਾਨਸਿਕਤਾ ਜਿਹੜੀ ਆਮ ਆਦਮੀ ਪਾਰਟੀ ਦੀ ਅਰਵਿੰਦ ਕੇਜਰੀਵਾਲ ਜੀ ਦੀ ਔਰ ਭਗਵੰਤ ਮਾਨ ਦੀ ਮੁੱਖ ਮੰਤਰੀ ਪੰਜਾਬ ਇਹਨਾਂ ਦੀ ਜਿਹੜੀ ਦਲਿਤਾਂ ਦੇ ਵਿਰੁੱਧ ਜਿਹੜੀ ਮਾਨਸਿਕਤਾ ਉਹ ਇਹਨਾਂ ਦੇ ਇਸ ਐਕਟ ਦੇ ਵਿੱਚੋਂ ਇਸ ਐਕਸ਼ਨ ਦੇ ਵਿੱਚੋਂ ਨਜ਼ਰ ਆਂਦੀ ਹੈ ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਮੈਕਸਿਮਮ ਆਬਾਦੀ ਹੈ ਦੁਆਬੇ ਵਿੱਚ ਸਨ ਜਿਆਦਾ ਔਰ ਜੇ ਮੈਂ ਪੈਨ ਪੰਜਾਬ ਗੱਲ ਕਰਾਂ ਤਕਰੀਬ 31% ਜਿਹੜੇ ਅ ਆਬਾਦੀ ਆ ਉਹ ਐਸੀ ਭਾਈਚਾਰੇ ਦੀ ਆ ਪੂਰੇ ਪੰਜਾਬ ਦੇ ਵਿੱਚ ਦਲਿਤ ਮੁੱਖ ਮੰਤਰੀ ਤਾਂ ਬੜੀ ਦੂਰ ਦੀ ਗੱਲ ਆ ਨਾ ਇਹਨਾਂ ਨੇ ਕੋਈ ਸਾਡੇ ਰਾਜ ਸਭਾ ਦੇ ਵਿੱਚ ਮੈਂਬਰ ਭੇਜਿਆ ਉਲਟਾ ਜਿਹੜੇ ਐਟ੍ਰੋਸਿਟੀਆਂ ਹੋਈਆਂ ਜਿਹੜੀਆਂ ਦਲਤਾਂ ਦੇ ਨਾਲ ਜਿਹੜੇ ਤੱਕੇ ਹੋਏ ਆ ਇਹ ਕੇਜਰੀਵਾਲ ਸਾਹਿਬ ਦੀ ਅਨਾਊਂਸਮੈਂਟ ਸੀਗੀ ਕਿ ਇਹਦੇ ਤੇ ਇੱਕ ਸਪੈਸ਼ਲ ਜਿਹੜੀ ਇਹਦੀ ਕਮੇਟੀ ਬਣਾਈ ਜਾਏਗੀ ਉਹ ਦਲਤਾਂ ਦੇ ਜਿਹੜੇ ਮਾਮਲੇ ਆ ਉਹਨਾਂ ਨੂੰ ਸਪੈਸ਼ਲੀ ਤੌਰ ਦੇ ਉਤੇ ਟੇਕ ਅਪ ਕੀਤਾ ਜਾਏਗਾ ਜਿਦੇ ਬਲੇ ਪਾਸੇ ਹਜੇ ਤੱਕ ਸਰਕਾਰ ਨੇ ਕੋਈ ਖਿਆਲ ਨਹੀਂ ਕੀਤਾ ਕੇਜਰੀਵਾਲ ਸਾਹਿਬ ਦਾ ਇੱਕ ਵਿਸ਼ੇਸ਼ ਵਾਦਾ ਸੀਗਾ ਕਿ ਇੱਕ ਇਹਦੇ ਤੇ ਐਸਆਈਟੀ ਬਣਾਈ ਜਾਏਗੀ ਜਿਹੜੀ ਦਲਤਾਂ ਦੇ ਨਾਲ ਐਟ੍ਰੋਸਿਟੀਆਂ ਹੋਈਆਂ ਉਹਨਾਂ ਨੂੰ ਜਿਹੜਾ ਇਹ ਲਗਭਗ ਜਿਹੜਾ ਹਰ ਇੱਕ ਨੂੰ ਜਿਹੜਾ ਇਹ ਪਹਿਲੂ ਤੋਂ ਦੇਖਿਆ ਜਾਏਗਾ ਪਰ 4 ਸਾਲ ਪੂਰੇ ਹੋਣ ਤੇ ਆਏ ਆ ਹਜੇ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਇੱਥੇ ਦਲਿਤਾਂ ਦੇ ਹੱਕ ਦੇ ਵਿੱਚ ਕੰਮ ਹੁੰਦਾ ਇਸ ਸਰਕਾਰ ਦੇ ਵਿੱਚੋਂ ਨਜ਼ਰ ਨਹੀਂ ਆ ਰਿਹਾ ਸੋ ਅੱਜ ਇਹ ਗੱਲ ਹੈ ਜਿਹੜੀ ਸਤਕਾਰਯੋਗ ਮੀਡੀਆ ਦੇ ਰਾਹੀਂ ਪੰਜਾਬ ਦੇ ਲੋਕਾਂ ਤੱਕ ਖਾਸ ਕਰਕੇ ਅਸੀਂ ਆਸ਼ੀਰਵਾਦਾਂ ਦੀ ਧਰਤੀ ਦੇ ਉੱਤੇ ਆਏ ਆ ਕਿਸ ਧਰਤੀ ਤੋਂ ਇਹ ਗੱਲ ਹੈ ਜਿਹੜੀ ਦੂਰ ਦੂਰ ਤੱਕ ਪੂਰੇ ਪੰਜਾਬ ਦੇ ਵਿੱਚ ਜਾਣੀ ਚਾਹੀਦੀ ਹੈ ਕਿ ਜਿਹੜਾ ਐਟ੍ਰੋਸਿਟੀ ਐਕਟ ਬਣਾਉਣ ਜਾ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਉਹਦੇ ਵਿੱਚੋਂ ਦਲਿਤ ਭਾਈਚਾਰੇ ਨੂੰ ਹੋਰ ਬਹੁਤ ਸਾਰੇ ਜਿਹੜੇ ਸ਼੍ਰੇਣੀਆਂ ਉਹਨਾਂ ਨੂੰ ਉਹਦੇ ਵਿੱਚੋਂ ਵੰਜਾ ਰੱਖਿਆ ਗਿਆ ਦੇਖੋ ਕੋਈ ਵੀ ਕਾਨੂੰਨ ਜਦੋਂ ਨਵਾਂ ਬੰਦਾ ਤਾਂ ਪਿਛਲਾ ਕੋਰੂ ਕਾਨੂੰਨ ਹੈ ਜਿਹੜਾ ਔਰ ਨਲ ਐਂਡ ਵਾਈਡ ਹੋ ਜਾਂਦਾ ਅਗਲੇ ਕਾਨੂੰਨ ਦੇ ਹਿਸਾਬ ਨਾਲ ਗੱਲਾਂ ਚੱਲਦੀਆਂ ਸਾਨੂੰ ਇਸ ਗੱਲ ਦੀ ਪੂਰਾ ਸ਼ੰਕਾ ਵੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਇਸ ਨੂੰ ਦਰੁਸਤ ਨਾ ਕੀਤਾ ਗਿਆ ਔਰ ਮੈਂ ਮੰਗ ਕਰਦਾ ਤੁਹਾਡੇ ਮਾਧਿਅਮ ਤੋਂ ਮੁੱਖ ਮੰਤਰੀ ਪੰਜਾਬ ਨੂੰ ਮੇਰੀ ਮੰਗ ਹੈ ਕਿ ਜਿਹੜਾ ਤੁਸੀਂ ਇਹ ਬਿੱਲ ਲੈ ਕੇ ਆਏ ਹੋ ਇਹਦੀ ਜਲਦ ਤੋਂ ਜਲਦ ਇਹਦੀ ਸੋਧ ਕਰਨੀ ਬਹੁਤ ਜ਼ਰੂਰੀ ਹੈ ਅਗਰ ਤੁਸੀਂ ਇਸ ਬਿੱਲ ਦੀ ਸੋਧ ਨਾ ਕੀਤੀ ਇਹਦੇ ਵਿੱਚ ਰਹਿਂਦੀਆਂ ਸ਼ਰੇਣੀਆਂ ਨੂੰ ਕਵਰ ਨਾ ਕੀਤਾ ਤਾਂ ਭਾਰਤੀ ਜਨਤਾ ਪਾਰਟੀ ਹੈ ਪੂਰੇ ਪੰਜਾਬ ਦੇ ਵਿੱਚ ਤਗੜੇ ਹੋ ਕੇ ਜਿਹੜੀ ਹੈ ਇਹਦਾ ਵਿਰੋਧ ਕਰੇਗੀ ਸੜਕਾਂ ਦੇ ਉੱਤੇ ਆ ਕੇ ਸਰਕਾਰ ਨੂੰ ਮਜਬੂਰ ਕੀਤਾ ਜਾਏਗਾ ਕਿ ਇਸ ਐਕਟ ਨੂੰ ਜਿਹੜਾ ਬਿਲਕੁਲ ਦਰਸਤ ਕੀਤਾ ਜਾਏ ਸੋ ਮੈਂ ਬਹੁਤ-ਬਹੁਤ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਤੁਸੀਂ ਕੀਮਤੀ ਸਮਾਂ ਕੱਢ ਕੇ ਆਏ ਹੋ ਅਗਰ ਤੁਹਾਡਾ ਕੋਈ ਸਵਾਲ ਹੈ ਇਸ ਬਾਬਤ ਤਾਂ ਤੁਸੀਂ ਉਹ ਜਰੂਰ ਕਰ ਸਕਦੇ ਹੋ ਉਹ ਉਹਦੇ ਵਿੱਚ ਕਹਿੰਦੇ ਜਿਹੜੀ ਇਨੀਸ਼ੀਅਲ ਡੈਫੀਨੇਸ਼ਨ ਹੈਗੀ ਉਹ ਡਿਸਕਸ ਬਿਲਕੁਲ ਜੀ ਉਹਦੇ ਵਿੱਚ ਸਾਰਾ ਕੁਝ ਸੀਆਰਪੀਸੀ ਹੈ ਜਿਹੜਾ ਉਹਨੂੰ ਅਪਗ੍ਰੇਡ ਕੀਤਾ ਗਿਆ ਨਾ ਕਿ ਉਹਨੂੰ ਡਿਲੂਟ ਕੀਤਾ ਗਿਆ ਉਹਨੂੰ ਬਿਲਕੁਲ ਉਹਦੀ ਅਪਗ੍ਰੇਡੇਸ਼ਨ ਹੋਈ ਹੈ ਜਿਹਦੇ ਵਿੱਚ ਹਰ ਤਰ੍ਹਾਂ ਦਾ ਜਿਹੜਾ ਪਹਿਲੂ ਹੈ ਉਹਦੇ ਵਿੱਚ ਕਵਰ ਕੀਤਾ ਗਿਆ ਸੋ ਸਟੈਂਡਿੰਗ ਕਿੰਨੇ ਕਿਹਦੇ ਆਉਂਦਾ ਮੈਂ ਕਿਹਾ ਸੋ ਬੋਕਾ ਤੋਂ ਰਾਇ ਲਏ ਕੇ ਫਿਰ ਦੇਖੋ ਗੱਲ ਹੈ ਕਿ ਇੱਕ ਇਹਦਾ ਖਰੜਾ ਜਿਹੜਾ ਉਹ ਫਰੇਮ ਕੀਤਾ ਗਿਆ ਐਕਟ ਦਾ ਉਸ ਖਰੜੇ ਦੇ ਵਿੱਚ ਜਦੋਂ ਫਰੇਮ ਕੀਤਾ ਜਾ ਰਿਹਾ ਸੀ ਕਿ ਜੇ ਇਸ ਸਮਾਜ ਦੇ ਵਿੱਚੋਂ ਉਪ ਮੁੱਖ ਮੰਤਰੀ ਬਣਾਉਣ ਦਾ ਦਾਵਾ ਆਮ ਆਦਮੀ ਪਾਰਟੀ ਨੇ ਕੀਤਾ ਸੀ ਕਿ ਉਸ ਸਮਾਜ ਦੇ ਜਿਹੜੇ ਸਾਡੇ ਰਹਿਬਰ ਹੈ ਕੀ ਉਹਨਾਂ ਦਾ ਨਾਮ ਲੈਣਾ ਉਹਨਾਂ ਦਾ ਲਿਖਣਾ ਕਿ ਕਲਮ ਭਾਰੀ ਪੈ ਗਈ ਸੀ ਉਹ ਇਹ ਗੱਲਾਂ ਜਿਹੜੀਆਂ ਕਿਤੇ ਨਾ ਕਿਤੇ ਇਹ ਜੋ ਉਹਨਾਂ ਦੀ ਮਾਨਸਿਕਤਾ ਹੈ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਹੋਰ ਉਹਨਾਂ ਦੇ ਲੀਡਰਾਂ ਦੀ ਜਿਹੜੀ ਮਾਨਸਿਕਤਾ ਹੈ ਉਹ ਜਗ ਜाहिर ਹੁੰਦੀ ਹੈ ਕਾਰਨ ਸੀ ਕਿ ਦਾ ਰੋਲ ਤਾਂ ਕਿਸੇ ਕਿਸੇ ਦਾ ਵੀ ਬਿਆਨਿਤ ਪਾਸ ਮੁੰਦੇ ਆ ਰਹੇ ਆ ਉਹਨਾਂ ਦਾ ਸੈਸ਼ਨ ਸੱਦੇ ਜਾ ਰਹੇ ਪਰ ਉਹਨੂੰ ਹੀ 6 ਮਹੀਨੇ ਅੱਗੇ ਪੈਂਡਿੰਗ ਕਰਤਾ ਕੀ ਰੀਜ਼ਨ ਸੀਗਾ ਦੇਖੋ ਗੱਲ ਹੈ ਕਿ ਚੋਣਾਂ ਨਜ਼ਦੀਕ ਆ ਰਹੀਆਂ ਸਾਢੇ 3 ਸਾਲ ਤੋਂ ਕੋਈ ਕੰਮ ਬੇਅਦਵੀ ਦੇ ਮਾਮਲੇ 'ਚ ਅੱਜ ਹੋ ਮਿਨਿਸਟਰੀ ਜਿਹੜੀ ਹੈ ਮੁੱਖ ਮੰਤਰੀ ਸਾਹਿਬ ਖੁਦ ਇਖਤਿਆਰ ਨੇ ਦੇਚ ਕੀ ਕੋਈ ਇੱਕ ਕਦਮ ਉਹਨਾਂ ਨੇ ਇਸ ਵਾਲੇ ਪਾਸੇ ਚੁੱਕਿਆ ਕੀ ਉਹਨਾਂ ਨੇ ਵਿਜੇ ਕੁਮਾਰ ਪ੍ਰਤਾਪ ਜਿਹੜੇ ਪਿਛਲੇ ਸਮੇਂ ਦੇ ਪਿਛਲੀ ਸਰਕਾਰ ਚ ਐਸਆਈਟੀ ਦੇ ਜਿਹੜੇ ਵਿਸ਼ੇਸ਼ ਮੈਂਬਰ ਸਨ ਉਹਨਾਂ ਕੋਲ ਸਾਰੇ ਫੈਕਟਸ ਐਂਡ ਫਿਗਰਸ ਹਨ ਕੀ ਉਹਨਾਂ ਨਾਲ ਸਲਾਹ ਕੀਤੀ ਗਈ ਕੀ ਇਸ ਦਿਸ਼ਾ ਦੇ ਵਿੱਚ ਕੋਈ ਕੰਮ ਕੀਤਾ ਗਿਆ ਇਹ ਸਿਰਫ ਤੇ ਸਿਰਫ ਪੰਜਾਬ ਦੇ ਲੋਕਾਂ ਨੂੰ ਜਿਹੜਾ ਵੇਫਕੂ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਨਵਾਂ ਐਕਟ ਲਿਆ ਕੇ ਦੇਖੋ ਜਿਹੜੇ ਆਲਰੇਡੀ ਪਹਿਲਾ ਮਾਮਲੇ ਜਿਹੜੇ ਜਿਹੜੇ ਦੋਸ਼ ਹੋ ਚੁੱਕੇ ਆ ਉਹਨਾਂ ਦੇ ਉੱਤੇ ਕਾਰਵਾਈ ਜਿਹੜੀ ਆ ਕਰਨੀ ਬੰਦੀ ਹੈ ਦੇਖੋ ਦੂਸਰੀ ਲਾਈ ਦੀ ਪਾਰਟੀਆਂ ਨੇ ਕਾਂਗਰਸ ਜਾਂ ਹੋਰ ਨਹੀਂ ਪਤਾ ਨਹੀਂ ਸੋਚਦਾ ਕਿ ਕਾਰਵਾਈ ਕੀਤੀ ਨਹੀਂ ਗਈ ਸਿਰਫ ਬੀਜੇਪੀ ਨੇ ਕਰ ਰਿਹਾ ਦੇਖੋ ਗੱਲ ਹੈ ਕਿ ਸਾਡੀ ਪਾਰਟੀ ਇੱਕ ਸੰਜੀਦਾ ਪਾਰਟੀ ਹੈ ਔਰ ਸਾਰੀਆਂ ਧਰਮਾਂ ਦਾ ਸਾਰੇ ਸ਼ਰੇਣੀਆਂ ਦਾ ਸਨਮਾਨ ਕਰਨ ਵਾਲੀ ਪਾਰਟੀ ਹੈ ਸੋ ਬੀਜੇਪੀ ਨੂੰ ਇਹ ਲੱਗਿਆ ਕਿ ਇਹਦੇ ਤੇ ਗੱਲ ਹੋਣੀ ਚਾਹੀਦੀ ਹੈ ਔਰ ਤੁਸੀਂ ਦੂਸਰੀ ਕਾਂਗਰਸ ਦੀ ਗੱਲ ਕੀਤੀ ਹੈ ਕਾਂਗਰਸ ਤਾਂ ਸਮੇਂ-ਸਮੇਂ ਤੇ ਆਮ ਆਦਮੀ ਪਾਰਟੀ ਦੇ ਨਾਲ ਗਠਜਬੰਦਨ ਵੀ ਕਰਦੀ ਹੈ ਇਕੱਠੇ ਇਹਨਾਂ ਦੀ ਭਾਈਵਾਲੀ ਵੀ ਰਹੀ ਹੈ ਸੋ ਹੋ ਸਕਦਾ ਹੈ ਕਿ ਉਹਨਾਂ ਦੇ ਮਨ ਦੇ ਵਿੱਚ ਨਾ ਹੋਵੇ ਇਦਾਂ ਦਾ ਮੁੱਦਾ ਚੁਕਣਾ ਤੇ ਜਿੰਨੂ ਜੀਤੂ ਆਲਮੋਸਤ ਹੈ। ਤੁਸੀਂ ਕਿਹਾ ਕਿ ਜਿਹੜੀ ਸਾਡੀ ਗੱਲ ਨਹੀਂ ਮੰਨੀ। ਉਹ ਗਰੇ ਮੁਸਲਿਮ ਚ ਇਸਨੇ ਸਿੱਖਾ ਚੁੱਕਿਆ ਨਹੀਂ। ਉਹ ਧਰਮ ਦੇ ਸਾਡੇ ਵੀ ਗ੍ਰੰਥਾਂ ਨੂੰ ਲੈ ਕੇ ਇੱਕ ਜੇ ਲਿਆ ਜਾਨੂੰ ਸਾਡੀ ਦੇਖੋ ਗੱਲ ਗੱਲ ਆਪਣੇ ਵੀ ਤਰਕ ਉਹ ਵੀ ਦੇ ਸਕਦੇ ਨਹੀਂ। ਦੇਖੋ ਹਰ ਇੱਕ ਨੂੰ ਆਜ਼ਾਦੀ ਹੈ ਆਪਣੀ ਗੱਲ ਕਰਨ ਦੀ। ਔਰ ਇਹਦੇ ਵਿੱਚ ਇੱਕ ਹੋਰ ਗੱਲ ਮੈਂ ਕਹਿਣੀ ਭੁੱਲ ਗਿਆ। ਕੀ ਜਿਹੜੇ ਤੁਸੀਂ ਮੇਨ ਚਾਰ ਸ਼੍ਰੇਣੀਆਂ ਦੀ ਗੱਲ ਕੀਤੀ ਹੈ ਇਹਦੇ ਵਿੱਚ ਸਤਿਕਾਰਯੋਗ ਸਾਡਾ ਜੈਨਤਾ ਰੰਭੀ ਜਾਂਦਾ ਔਰ ਬੁੱਧਿਜ਼ਮ ਵੀ ਜਾਂਦਾ ਔਰ ਇਹਨਾਂ ਨੂੰ ਵੀ ਜਿਹੜਾ ਇਸ ਐਕਟ ਦੇ ਵਿੱਚੋਂ ਜਿਹੜਾ ਦੂਰ ਰੱਖਿਆ ਗਿਆ ਦੇਖੋ ਆਉਣ ਵਾਲੇ ਸਮੇਂ 'ਚ ਕਿਤੇ ਕਿਤੇ ਕੋਈ ਮੂਰਤੀ ਖੰਡਿਤ ਕੀਤੀ ਜਾਂਦੀ ਹੈ ਕਿਤੇ ਕੋਈ ਇਦਾਂ ਦਾ ਕੀਤਾ ਜਾਂਦਾ ਤੇ ਐਕਟ ਹੈ ਜਿਹੜਾ ਜਿੰਨਾ ਕਿ ਇਹਨਾਂ ਨੇ ਫਰੇਮ ਕੀਤਾ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਲੈਰੀਫਿਕੇਸ਼ਨ ਅਜੇ ਦੇ ਵਿੱਚ ਨਜ਼ਰ ਨਹੀਂ ਆ ਰਹੀ ਅਗਰ ਇਹ ਐਕਟ ਪਾਸ ਹੀ ਕਰਨਾ ਸੀਗਾ ਤਾਂ ਇਹਦੀ ਇਹਦੇ ਤੇ ਪਹਿਲਾਂ ਚੰਗੀ ਤਰ੍ਹਾਂ ਇਹਦੇ ਸਾਰੇ ਪਹਿਲੂਆਂ ਦੇ ਕੰਮ ਹੋਣਾ ਚਾਹੀਦਾ ਸੀ ਹਰ ਇੱਕ ਇਹਦੀ ਪੂਰੀ ਡਿਟੇਲਿੰਗ ਹੋਣੀ ਚਾਹੀਦੀ ਸੀ ਤੇ ਉਸ ਤੋਂ ਬਾਅਦ ਜਿਹੜਾ ਇਹਨੂੰ ਵਿਧਾਨ ਸਭਾ ਦੇ ਵਿੱਚ ਜਿਹੜਾ ਲਿਆਣਾ ਚਾਹੀਦਾ ਸੀ ਤੇ ਖੁਪਾਨ ਕਰਤਾ ਇਹੀ ਹੈ ਕਿ ਇਲੈਕਸ਼ਨ ਸਿਰ ਦੇ ਉੱਤੇ ਆ ਰਹੇ ਆ ਵੇਦਵੀ ਉੱਤੇ ਹਜੇ ਤੱਕ ਸਰਕਾਰ ਨੇ ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਕੀਤਾ ਸੋ ਇਸ ਕਰਕੇ ਐਕਟ ਦਾ ਜਿਹੜਾ ਉਹ ਦਿਖਾ ਕੇ ਪੰਜਾਬ ਦੇ ਲੋਕਾਂ ਨੂੰ ਜਿਹੜਾ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਦੇਖੋ ਕਰ ਇਸੇ ਕਰਕੇ ਤਾਂ ਅਸੀਂ ਗੱਲ ਕਰ ਰਹੇ ਆ ਅਸੀਂ ਸਾਰੇ ਧਰਮਾਂ ਦੀ ਸਾਰੀਆਂ ਸ਼੍ਰੇਣੀਆਂ ਦੀ ਗੱਲ ਅੱਜ ਜੇ ਪ੍ਰੈਸ ਕਾਨਫਰੰਸ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ ਤਾਂ ਐਸੇ ਕਰਕੇ ਕਰ ਰਹੀ ਹੈ ਕਿ ਇਹਦੇ ਚ ਹਰ ਇੱਕ ਸ਼੍ਰੇਣੀ ਨੂੰ ਹਰ ਵਰਗ ਨੂੰ ਸ਼ਾਮਲ ਕੀਤਾ ਨਾ ਚਾਹੀਦਾ ਉਹਦੀ ਪਰਿਭਾਸ਼ਾ ਜਿਹੜੀ ਹੈ ਬਿਲਕੁਲ ਕਲੀਅਰ ਹੋਣੀ ਚਾਹੀਦੀ ਹੈ ਦੇਖੋ ਕਿਉਂਕਿ ਇਹਨਾਂ ਦੀ ਪਾਰਟੀ ਦਾ ਹੀ ਪਾਰਟਨਰ ਪਰਸਨਲ ਨੇ ਇਸ ਵੇਲੇ ਕੁਮਰ ਵਿਜੇ ਪ੍ਰਤਾਪ ਜੀ ਮੈਂ ਫੇਰ ਤੁਹਾਨੂੰ ਦੁਬਾਰਾ ਗੱਲ ਕਹਿ ਰਿਹਾ ਕਿ ਉਹ ਐਸਆਈਟੀ ਦੇ ਮੈਂਬਰ ਸਨ ਜਿੰਨੀ ਵੀ ਉਹਦੇ ਉੱਤੇ ਜਾਂਚ ਪੜਤਾਲ ਹੋਈ ਹੈ ਵਿਜੇ ਕੁਮਰ ਪ੍ਰਤਾਪ ਹਰ ਚੀਜ਼ ਦੇ ਵਿੱਚ ਉਹ ਹਿੱਸਾ ਬਣੇ ਸਨ ਕੀ ਅਗਰ ਭਗਵੰਤ ਮਾਨ ਸਾਹਿਬ ਗ੍ਰਹਿ ਮੰਤਰੀ ਨੇ ਅਗਰ ਬੁਲਾ ਕੇ ਵਿਜੇ ਕੁਮਰ ਪ੍ਰਤਾਪ ਦੀ ਸਲਾਹ ਲੈ ਲਈਤੀ ਜਾਵੇ ਉਹਨਾਂ ਤੋਂ ਫੈਕਟ ਪੁੱਛ ਲਏ ਜਾਣ ਇਹ ਨਾਲ ਕਿਸੇ ਦਾ ਕੱਦ ਕੋਈ ਛੋਟਾ ਨਹੀਂ ਹੋਣਾ ਸੋ ਅਗਰ ਕੰਮ ਕਰਨ ਦੀ ਮਾਨ ਸਾਹਿਬ ਦੀ ਮੁੱਖ ਮੰਤਰੀ ਸਾਹਿਬ ਦੀ ਆਮ ਆਦਮੀ ਪਾਰਟੀ ਦੀ ਇੱਛਾ ਹੈ ਕੰਮ ਕਰਨਾ ਚਾਹਦੀ ਹੈ ਤਾਂ ਇਹਦੇ ਉੱਤੇ ਬਹੁਤ ਕੁਝ ਕੀਤਾ ਜਾ ਸਕਦਾ ਸੀ ਜਿਹੜਾ ਉਹਨਾਂ ਨੇ ਬਿਲਕੁਲ ਇਹਨੂੰ ਇਗਨੋਰ ਕੀਤਾ ਪਰ ਮੀਜੇ ਕੋਲ ਬਰਦਾ ਆਪਣੇ ਖੁਦ ਆਪਣੇ ਆਪ ਨੂੰ ਲੱਗ ਕਰ ਲਿਆ ਪਾਰਟੀ ਵਿੱਚ ਨਾ ਲੱਗ ਸਕਦਾ ਤੇ ਕਹਤਾ ਵੀ ਨਾ ਅੰਮ੍ਰਿਤ ਸਰਦਈ ਸਾਹਿਬ ਦੀ ਨਿਮਰਤਾ ਕਰ ਹੁਣ ਇਹਨਾਂ ਬਸੇ ਕੰਮ ਕਰਨਾ ਚਾਹੇ ਉਹ ਸ੍ਰੀ ਹਮੰਦਰ ਸਾਹਿਬ ਦੇ ਕਿਸੇ ਦਰਵਾਜ਼ੇ ਦੇ ਦੇਖੋ ਬੜੇ ਬੜੇ ਲਾਰੇ ਲਗਾ ਕੇ ਬڑے ਵੱਡੇ ਵਾਅਦੇ ਕਰਕੇ ਉਹਨਾਂ ਨੂੰ ਲੈ ਕੇ ਆਈ ਸੀ ਆਮ ਆਦਮੀ ਪਾਰਟੀ ਪੂਰੇ ਪੰਜਾਬ ਦੇ ਵਿੱਚ ਭਾਵੇਂ ਉਹਨਾਂ ਨੇ ਇਲੈਕਸ਼ਨ ਅਮਰੇਸਰ ਉਹ ਲੜਿਆ ਪਰ ਪੂਰੇ ਪੰਜਾਬ ਦੇ ਵਿੱਚ ਉਹਨਾਂ ਦੇ ਬੋਟ ਲਗਾਏ ਗਏ ਸੀ ਬੇਅਦਬੀ ਮਾਮਲਿਆਂ ਦਾ ਚਿਹਰਾ ਉਹਨਾਂ ਨੂੰ ਬਣਾਇਆ ਗਿਆ ਸੀ ਸੋ ਉਹਨਾਂ ਦੀ ਸੁਣਵਾਈ ਨਹੀਂ ਕੀਤੀ ਗਈ ਉਹਨਾਂ ਦੇ ਮੁਤਾਬਕ ਚੀਜ਼ਾਂ ਨਹੀਂ ਹੋਈਆਂ ਇਸੇ ਕਰਕੇ ਉਹਨਾਂ ਨੇ ਅਸਤੀਫਾ ਦਿੱਤਾ ਜੀ ਮੰਤਰੀਆਂ ਨੇ ਇੱਟਾਂ ਦੀਆਂ ਉਪਚਾਰੀਆਂ ਬੜੀ ਫਾਇਦੇ ਕੀਤੀਆਂ ਨੇ ਉਹਨਾਂ ਕੋਲ ਵੀ ਜਿਹੜਾ ਸੰਬੰਧਾਰ ਜਦੋਂ ਇਹ ਚੀਜ਼ ਵੀ ਨਹੀਂ ਕੀਤੀ ਹਾਂ ਜੀ ਦੇਖੋ ਗੱਲ ਹੈ ਕਿ ਇਹ ਧਰਮ ਦੇ ਨਾਲ ਹੈਗੀ ਆ ਲੱਗਦੀ ਗੱਲ ਇਹਦੇ ਵਿੱਚ ਸਾਰੀਆਂ ਗੱਲਾਂ ਕਰ ਰਹੇ ਆ ਅੰਬੇਦਕਰ ਸਾਹਿਬ ਹੈ ਜਿਹੜੇ ਉਹ ਸਾਡੇ ਸਾਰਿਆਂ ਦੇ ਸਤਿਕਾਰਯੋਗ ਆ ਉਹਨਾਂ ਨੇ ਕਾਨੂੰਨ ਜਿਹੜਾ ਬਣਾਇਆ ਸੰਵਿਧਾਨ ਬਣਾਇਆ ਦੇਸ਼ ਨੂੰ ਚਲਾਉਣ ਦੇ ਲਈ ਸਾਰੀਆਂ ਚੀਜ਼ਾਂ ਉਹਨਾਂ ਨੇ ਸੰਵਿਧਾਨ ਦੇ ਵਿੱਚ ਕਵਰ ਕੀਤੀਆਂ ਔਰ ਹਰ ਇੱਕ ਉਹ ਪਹਿਲੂ ਜਿਹੜਾ ਕਿਸੇ ਦੀ ਵੀ ਭਾਵਨਾ ਦੇ ਨਾਲ ਜੁੜਿਆ ਇਸ ਕਾਨੂੰਨ ਦੇ ਵਿੱਚ ਜ਼ਰੂਰ ਸ਼ਾਮਲ ਹੋਣਾ ਚਾਹੀਦਾ ਥੈਂਕ ਯੂ ਜੀ ਧੰਨਵਾਦ ਧੰਨਵਾਦ ਜੀ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ